Trump ਨੇ ਕਈ ਦੇਸ਼ਾਂ ਦੇ ਉੱਤੇ Tariff ਲਾਉਣ ਦੀ, TAX ਲਾਉਣ ਦੀ ਗੱਲ ਕੀਤੀ ਸੀਗੀ ਜਦੋਂ ਉਹਨਾਂ ਨੇ ਸਹੁੰ ਚੁੱਕੀ ਸੀ। ਭਾਰਤ, China, Brazil ਵਰਗੇ ਦੇਸ਼ਾਂ ਦੇ ਉੱਤੇ ਭਾਰੀ TAX ਲਗਾਇਆ ਜਾ ਸਕਦਾ ਹੈ। ਹਾਲਾਂਕਿ Canada ਨੇ ਅਕੀਦਾ ਸਾਹਿਬ ਇਹਦੇ ਵਿੱਚ ਤਿਆਰੀਆਂ ਆਰੰਭ ਕਰ ਦਿੱਤੀਆਂ ਨੇ। ਉਹਨਾਂ ਨੇ ਇੱਕ ਤਜਵੀਜ਼ ਤਿਆਰ ਕੀਤੀ ਹੈ ਕਿ ਜੇਕਰ ਉਧਰਲੇ TAX ਲੱਗਦੇ ਨੇ ਤਾਂ ਜਵਾਬ ਆਪਾਂ ਕਿਵੇਂ ਦੇਣਾ।
ਹੁਣ ਨਾ America ਨੂੰ ਜਵਾਬ ਦੇਣਗੇ ਪੂਰਾ ਦੇਸ਼, ਦੁਨੀਆ, ਦੇਸ਼ ਪੂਰੀ ਦੁਨੀਆ America ਨੂੰ ਜਵਾਬ ਦੇਗੀ ਜੀ।
ਹੂੰ
Trump ਦੀ ਬੇਵਕੂਫਾਨਾ ਜਿਹੜੀਆਂ ਗਤੀਵਿਧੀਆਂ ਨੇ ਪੂਰੀ ਦੁਨੀਆ ਦੇ ਖਿਲਾਫ ਨੇ। ਇਹ ਭਾਰਤ ਕਹਦੇ ਮੈਂ ਤਾਂ ਸਾਡੇ ਤਾਂ ਤੁਸੀਂ ਹੈ ਨਹੀਂ ਜੀ, ਉਹ ਚੱਕੀ ਫਿਰ ਜਾਵੇ ਕਾਗਜ਼ ਆ ਮੇਰੇ, ਮੈਂ ਜੀ ਭਾਰਤੀ ਹਾਂ।
ਹੂੰ
ਭਾਰਤ ਕਹਦੇ ਮੈਂ ਨਹੀਂ ਤੁਹਾਨੂੰ ਤੁਹਾਨੂੰ ਮੰਨਦੇ ਅਸੀਂ ਜੀ, ਤੁਹਾਨੂੰ ਅਸੀਂ ਨਹੀਂ ਦੇ ਸਕਦੇ ਸ਼ਰਨ ਅਸੀਂ, ਜਾਓ ਕੰਮ ਕਰੋ ਜਾ ਕੇ ਆਪਣਾ। ਕਿਸੇ ਮੁਲਕ ਨੂੰ ਕਹਦੇ, ਮੈਕਸੀਕੋ ਕਹਦੇ ਮੈਂ ਨਹੀਂ ਤੁਹਾਨੂੰ ਮੰਨਦਾ ਜੀ, ਖਤਮ ਕਹਾਣੀ। ਸਭ ਤੋਂ ਵੱਧ America ਦੇ ਵਿੱਚ ਮੈਕਸੀਕੋ ਦੇ ਜਿਹੜੇ ਹੈਗੇ ਨੇ ਜ਼ਿਆਦਾ ਪ੍ਰਵਾਸੀ ਹੈਗੇ ਨੇ, ਉੱਧਰਲੇ ਵੱਲੋਂ ਆਏ ਪਾਸੇ ਬੰਦੇ ਆਏ ਨੇ।
Trump ਨੇ ਕਈ ਦੇਸ਼ਾਂ ਦੇ ਉੱਤੇ Tariff ਲਾਉਣ ਦੀ, TAX ਲਾਉਣ ਦੀ ਗੱਲ ਕੀਤੀ ਸੀਗੀ ਜਦੋਂ ਉਹਨਾਂ ਨੇ ਸਹੁੰ ਚੁੱਕੀ ਸੀ, ਤੇ ਹੁਣ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਨੂੰ ਅਮਲੀ ਜਾਮਾ ਵੀ ਪਹਿਨਾ ਦੇਵਾਂਗੇ। ਖਾਸ ਕਰ ਭਾਰਤ, China, Brazil ਵਰਗੇ ਦੇਸ਼ਾਂ ਦੇ ਉੱਤੇ ਭਾਰੀ TAX ਲਗਾਇਆ ਜਾ ਸਕਦਾ ਹੈ। ਹਾਲਾਂਕਿ Canada ਨੇ ਅਕੀਦਾ ਸਾਹਿਬ ਇਹਦੇ ਵਿੱਚ ਤਿਆਰੀਆਂ ਆਰੰਭ ਕਰ ਦਿੱਤੀਆਂ ਨੇ। ਉਹਨਾਂ ਨੇ ਇੱਕ ਤਜਵੀਜ਼ ਤਿਆਰ ਕੀਤੀ ਹੈ ਕਿ ਜੇਕਰ ਉਧਰਲੇ TAX ਲੱਗਦੇ ਨੇ ਤਾਂ ਜਵਾਬ ਆਪਾਂ ਕਿਵੇਂ ਦੇਣਾ, ਜਿਹੜੀਆਂ ਸਾਡੀਆਂ ਚੀਜ਼ਾਂ ਨੇ ਉਹ ਉਧਰ ਜਦੋਂ ਭੇਜਣੀਆਂ ਨੇ ਤਾਂ ਉਹਨਾਂ ਦੇ ਉੱਤੇ ਕੀ TAX ਆ, ਉਧਰੋਂ ਇੱਧਰ ਆਉਣਗੀਆਂ ਤਾਂ ਕੀ TAX ਆ। ਮਤਲਬ ਮੁਲਕ ਵੀ ਤਿਆਰੀ ਦੇ ਵਿੱਚ ਨੇ America ਨੂੰ ਜਵਾਬ ਦੇਣ ਦੀ।
ਹੁਣ ਨਾ America ਨੂੰ ਜਵਾਬ ਦੇਣਗੇ ਪੂਰਾ ਦੇਸ਼, ਦੁਨੀਆ, ਦੇਸ਼ ਪੂਰੀ ਦੁਨੀਆ America ਨੂੰ ਜਵਾਬ ਦੇਗੀ ਜੀ।
ਹੂੰ
Trump ਦੀ ਬੇਵਕੂਫਾਨਾ ਜਿਹੜੀਆਂ ਗਤੀਵਿਧੀਆਂ ਨੇ ਪੂਰੀ ਦੁਨੀਆ ਦੇ ਖਿਲਾਫ ਨੇ। ਇਹ ਇਕੱਲਾ ਤੁਸੀਂ ਕਿਸੇ ਪ੍ਰਵਾਸੀ ਨੂੰ ਕਹਿ ਦਿਓ ਵੀ ਜਾਓ ਭੱਜ ਜਾਓ ਵੀ ਤੁਸੀਂ ਭੱਜ ਜਾਓ ਉੱਥੋਂ, ਜਾਓ ਕਿੱਥੇ ਹੋ?
ਹੂੰ
ਭਾਰਤ ਕਹਦੇ ਮੈਂ ਤਾਂ ਸਾਡੇ ਤਾਂ ਤੁਸੀਂ ਹੈ ਨਹੀਂ ਜੀ, ਉਹ ਚੱਕੀ ਫਿਰ ਜਾਵੇ ਕਾਗਜ਼ ਆ ਮੇਰੇ, ਮੈਂ ਜੀ ਭਾਰਤੀ ਹਾਂ।
ਹੂੰ
ਭਾਰਤ ਕਹਦੇ ਮੈਂ ਨਹੀਂ ਤੁਹਾਨੂੰ ਤੁਹਾਨੂੰ ਮੰਨਦੇ ਅਸੀਂ ਜੀ, ਤੁਹਾਨੂੰ ਅਸੀਂ ਨਹੀਂ ਦੇ ਸਕਦੇ ਸ਼ਰਨ ਅਸੀਂ, ਜਾਓ ਕੰਮ ਕਰੋ ਜਾ ਕੇ ਆਪਣਾ। ਕਿਸੇ ਮੁਲਕ ਨੂੰ ਕਹਦੇ, ਮੈਕਸੀਕੋ ਕਹਦੇ ਮੈਂ ਨਹੀਂ ਤੁਹਾਨੂੰ ਮੰਨਦਾ ਜੀ, ਖਤਮ ਕਹਾਣੀ। ਸਭ ਤੋਂ ਵੱਧ America ਦੇ ਵਿੱਚ ਮੈਕਸੀਕੋ ਦੇ ਜਿਹੜੇ ਹੈਗੇ ਨੇ ਜ਼ਿਆਦਾ ਪ੍ਰਵਾਸੀ ਹੈਗੇ ਨੇ, ਉੱਧਰਲੇ ਵੱਲੋਂ ਆਏ ਪਾਸੇ ਬੰਦੇ ਆਏ ਨੇ, ਤੇ ਉਹ ਗਲਤ ਕਰ ਰਿਹਾ। ਹੁਣ ਕਹਿੰਦੇ ਵੀ ਮੈਂ ਚੀਨ, Brazil ਤੇ ਭਾਰਤ ਤੇ ਵੀ TAX ਲਾਵਾਂਗਾ, ਉਹ ਤੇ ਵੀ ਸਲੈਬ। ਮੈਂ ਜੇ ਇੱਕ ਮੇਰੇ ਕੋਲ ਸਮਾਨ ਆਉਂਦਾ ਉਹਨਾਂ ਦਾ ਕਹਿੰਦਾ ਸਾਨੂੰ ਵੀ ਸਾਡੇ ਸਾਡੇ ਸਮਾਨ ਤੇ ਵੀ TAX ਲਾਓਗੇ। ਵੈਸੇ ਲਾਇਆ TAX ਕੋਈ ਹਾਰਲੇ ਹਾਰਲੇ ਕੋਈ ਮੋਟਰਸਾਈਕਲ ਹੈਗਾ, ਭਾਰਤ ਨੇ ਉਹ ਤੇ ਬੜਾ TAX ਲਾਇਆ, ਬੜੇ ਬੜੇ TAX ਲਾ ਕੇ ਪੰਜ ਲੱਖ ਤੋਂ ਲੈ ਕੇ ਦਸ ਲੱਖ ਦਾ ਮੋਟਰਸਾਈਕਲ ਮਿਲਦਾ।
ਹੂੰ ਹੂੰ
ਉਹ ਉਹ ਕਹਿੰਦੇ TAX ਵੱਧ ਲਾਤਾ ਉਹਨੂੰ, ਤਾਂ ਕਰਕੇ ਭਾਰਤ ਕਿਹੜਾ ਘਾਟਾ, ਚੀਨ ਕਿਹੜਾ ਘਾਟਾ, ਉਹ TAX ਲਾ ਕੇ ਵੱਧ ਆਮ ਲੋਕਾਂ ਨੂੰ ਵੱਧ ਮਹਿੰਗਾ ਚੀਜ਼ਾਂ ਦਿੰਦੀਆਂ ਨੇ ਉਹ।
ਹੂੰ
ਇਹ ਗੱਲ ਹੈਗੀ ਹਾਰਲੇ। ਸਾਡੇ ਵਾਲੇ ਤਾਂ ਭਾਰਤ ਵਾਲੇ ਖੈਰ ਹੋਰ ਤਰ੍ਹਾਂ ਲੈਂਦੇ ਆ, ਸਮਾਨ ਲੈ ਲੈਂਦੇ ਆ ਤੇ ਵੱਡੇ ਤੇ ਵੱਡੇ ਲੋਕਾਂ ਨੂੰ ਵੇਚਦੇ ਆ ਤੇ TAX ਲਾਉਂਦੇ ਆ ਵਾਧੂ। ਉਹ ਹੁਣ Trump ਨੇ ਤਿਆਰੀ ਕੀਤੀ ਹੈ ਕਿ ਚੀਨ, ਭਾਰਤ ਤੇ Brazil ਦੇ ਦੇਸ਼ਾਂ ਦੇ ਉੱਪਰ ਵੀ TAX ਲਾਵਾਂਗੇ। ਦੁਨੀਆ ਦੇ ਵਿੱਚ Trump ਦੀ ਵਿਰੋਧਤਾ ਹੋਣੀ ਸ਼ੁਰੂ ਹੋ ਗਈ ਆ। ਦੁਨੀਆ ਨੂੰ ਛੱਡੋ ਤੁਸੀਂ, ਦੁਨੀਆ ਨੂੰ ਛੱਡੋ ਤੁਸੀਂ, ਇਹਦੀ Trump ਦੀ ਵਿਰੋਧਤਾ America ਵਿੱਚ ਵੀ ਹੋ ਰਹੀ ਆ। ਵੈਸੇ ਕੱਲ੍ਹ ਦੀ ਜਿਹੜੀ ਖਬਰ ਸੀਗੀ, ਅਸੀਂ ਉਹਦੀ ਕੀਤੀ ਸੀਗੀ ਆਲੋਚਨਾ ਕਿ America ਦੇ ਵਿੱਚ ਕਿਸੇ ਗੁਰਦੁਆਰੇ ਦੇ ਵਿੱਚ ਕੋਈ ਵੀ ਪੁਲਿਸ ਨਹੀਂ ਗਈ। ਉਹਦੀਆਂ ਅੱਜ ਖਬਰਾਂ ਲੱਗੀਆਂ ਨੇ ਕੁਝ ਅਖਬਾਰਾਂ ਦੇ ਵਿੱਚ, ਤੇ ਉਹਨਾਂ ਖਬਰਾਂ ਵਿੱਚ ਇਹ ਆ ਗਿਆ ਕਿ ਉੱਥੇ ਕਿਸੇ ਵੀ ਗੁਰਦੁਆਰੇ ਵਿੱਚ ਪੁਲਿਸ ਨਹੀਂ ਗਈ। ਉਹ ਝੂਠੀ ਖਬਰ ਸੀਗੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada, America ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।